ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਤੁਹਾਨੂੰ ਦਿਖਾ ਲਿਆ ਸੀ ਨਾ ਮੁੰਡੇ ਜਦੋਂ ਮਤਲਬ ਜਿੱਦਾਂ ਰਾਤ ਨੂੰ 1 ਵਜੇ ਚੁਪਹਿਰਾ ਸਾਹਿਬ ਦੀ ਜਦੋਂ ਅਗਲੇ ਦਿਨ ਲਈ ਤਿਆਰੀ ਲਈ ਤੇ ਉਹ ਜਦੋਂ ਝਾੜੂ ਫੇਰਦੇ ਸੀ। ਹੁਣ ਤੁਹਾਨੂੰ ਦਿਖਾਲਦੇ ਆ ਵੀ ਮੁੰਡੇ ਹੋਰ ਵੀ ਜਿੱਦਾਂ ਮਤਲਬ ਸੰਗਤੀ ਰੂਪ ਵਿੱਚ ਸੇਵਾ ਕਰਦੇ ਆ, ਤੁਹਾਨੂੰ ਉਹ ਸਾਰਾ ਦਿਖਾਲਦੇ ਆ। ਦੇਖਿਓ ਮਾੜਾ ਧਿਆਨ ਨਾਲ ਦੇਖਿਓ, ਛੋਟਾ ਜਿਹਾ ਬਲੌਗ ਆ, ਦੇਖਿਓ ਮਾੜਾ। ਰਾਤ ਦਾ ਸਮਾਂ 1 ਵਜੇ ਦਾ ਲਗਭਗ, 1, 1:15 ਵੱਜ ਗਿਆ ਤੇ ਦੇਖੋ ਨੌਜਵਾਨ ਸੇਵਾ ਕਿੰਨੇ ਉਤਸ਼ਾਹ ਨਾਲ ਕਰਦੇ ਆ। ਆਹ ਦੇਖੋ ਜੀ, ਇਹ ਅਜੇ ਸਾਰੇ ਮੁੰਡੇ ਜਿੰਨੇ ਵੀ ਆ ਨਾ, ਸਾਰੇ ਚੜ੍ਹਦੀ ਉਮਰ ਦੇ ਆ ਇਹ। ਜਿੱਦਾਂ ਉਮਰਾਂ ਇਹਨਾਂ ਦੀਆਂ ਹਲਕੀਆਂ ਆ, ਪਰ ਦੇਖੋ ਇਸ ਵੇਲੇ ਅੱਧੀ ਰਾਤ ਨੂੰ ਸੇਵਾ ਕਰਦੇ ਪਏ ਆ ਉਹ ਉੱਤੇ ਚੜ੍ਹ ਕੇ। ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਰੱਖੇ ਵੀ। ਦੇਖੋ ਵੀ ਨੌਜਵਾਨ ਆ ਤੇ ਆਹ ਦੇਖ ਲਓ, ਇਹ ਸਾਰੇ ਜਿੱਦਾਂ ਮਤਲਬ ਸਵੇਰ ਨੂੰ ਚੁਪਹਿਰਾ ਸਾਹਿਬ ਆ ਤੇ ਸੰਗਤ ਲਾ ਲਓ ਵੀ 4-5 ਵਜੇ ਆਉਣ ਲੱਗ ਪੈਂਦੀ ਹੈ ਨਾ, ਉਹਦੀ ਤਿਆਰੀ ਵਿੱਚ ਜਿੱਦਾਂ ਹੁਣ ਇਹਨਾਂ ਨੇ ਜਦੋਂ ਸਾਰਾ ਕੁਛ ਲਾ ਦੇਣਾ ਤੇ ਪਿੱਛੇ ਤੱਕ, ਕਿਉਂਕਿ ਸਵੇਰ ਨੂੰ ਇੱਥੇ ਗਰਮੀ ਹੁੰਦੀ ਆ, ਉਹਦੇ ਕਾਰਨ ਇਹਨਾਂ ਨੇ ਇਹ ਲਾ ਦੇਣਾ। ਤੇ ਹੁਣ ਉਹ ਹੀ ਨੌਜਵਾਨ ਜਿਹੜੇ ਆ ਉਹ ਚਾਨਣੀਆਂ ਲਾ ਰਹੇ ਆ ਤੇ ਉਧਰੋਂ ਸੰਗਤ ਜਿਹੜੀ ਆ, ਕਿਉਂਕਿ ਚੁਪਹਿਰਾ ਸਾਹਿਬ ਦੀ ਕਿਉਂਕਿ ਸਮਾਪਤੀ ਹੋ ਗਈ ਆ, ਚੁਪਹਿਰਾ ਸਾਹਿਬ ਦੀ ਕਿਉਂਕਿ ਸਮਾਪਤੀ ਹੋ ਗਈ ਆ ਤੇ ਤਾਂ ਕਰਕੇ ਸੰਗਤ ਜਿਹੜੀ ਹੁਣ ਨਾ ਉਹ ਸਾਰੀ ਜਦੋਂ ਜਾ ਰਹੀ ਆ, ਜਿਨ੍ਹਾਂ ਨੇ ਤਾਂ ਮਤਲਬ ਰੂਮ ਲਿਆ ਜਾਂ ਸਰਾਂ ਵਿੱਚ ਜਾ ਰਹੀ ਆ ਜਾਂ ਉੱਥੇ ਦਰਬਾਰ ਸਾਹਿਬ ਜਾ ਰਹੀ ਆ ਸੰਗਤ, ਉੱਥੇ ਵੀ ਇੱਦਾਂ ਰੁਕਦੀ ਆ। ਤੁਹਾਨੂੰ ਇੱਕ ਹੋਰ ਚੀਜ਼ ਦਿਖਾ ਦਿੰਦਾ ਰਾਹ ਵਿੱਚ। ਦੇਖੋ ਜੀ, ਆਹ ਅੱਧੀ ਰਾਤ ਨੂੰ 1:15 ਵਜੇ ਸੰਗਤ ਦਾ ਪਤਾ ਆਇਆ ਉਹਨਾਂ ਨੂੰ ਵੀ ਚੁਪਹਿਰਾ ਸਾਹਿਬ ਕਰਕੇ ਆਉਣਾ, ਤੇ ਕੋਈ ਵੀਰ ਆਪਣੇ ਘਰੋਂ ਆ ਬਣਾ ਕੇ ਲੈ ਕੇ ਆਇਆ ਕੁਛ, ਤੁਹਾਨੂੰ ਮੈਂ ਉਹ ਵੀ ਦਿਖਾਲਦਾ। ਜਿੱਦਾਂ ਉਤਸ਼ਾਹ ਵਾਲੇ ਜਿਹੜੇ ਆ ਨਾ, ਉਹ ਦੇਖੋ ਵੀਰ ਨੇ ਬਾਲਟੀ, ਉਹ ਦੇਖੋ ਬਾਲਟੀ ਕੀਤੀ ਹੈ ਨਾ ਘਰੋਂ, ਜਿੱਦਾਂ ਮਤਲਬ ਸਾਰੇ ਮਨ ਵਿੱਚ ਚਾਹਨਾ ਹੁੰਦੀ ਆ ਅਸੀਂ ਸੰਗਤ ਨੂੰ ਕੁਛ ਨਾ ਕੁਛ ਇੱਦਾਂ ਛਕਾਈਏ। ਤੇ ਇਹ ਹੈ ਕੀ ਸੀ, ਇਹ ਨਹੀਂ ਮੈਨੂੰ ਪਤਾ ਹੈਗਾ, ਉਹ ਤਾਂ ਮੈਂ ਦੇਖਦਾ ਉਹਦੇ ਵਿੱਚ। ਇਹ ਭਾਜੀ ਕੀ ਸੀ ਇਹ?
ਮੈਗੀ ਦਾ ਲੰਗਰ ਭਾਜੀ, ਮੈਗੀ ਦਾ।
ਅੱਛਾ ਜੀ, ਤੇ ਵੀਰ ਜੀ ਹੁਣ ਮੈਗੀ ਬਣਾ ਕੇ ਲੈ ਕੇ ਆਏ ਸੀ ਸੰਗਤ ਨੂੰ, ਕਿਉਂਕਿ ਚੁਪਹਿਰਾ ਸਾਹਿਬ ਕਰਕੇ ਉਹਨਾਂ ਨੇ ਆਉਣਾ ਸੀ ਨਾ ਸੰਗਤ ਨੇ। ਤੇ ਆਹ ਦੇਖੋ ਹੁਣ ਤੁਹਾਨੂੰ ਆਹ ਜਿਹੜੇ ਨੌਜਵਾਨ ਆ ਨਾ ਸਾਰੇ, ਇਹਨਾਂ ਨੇ ਹੁਣ ਸਾਰੀ ਆਹ ਸੇਵਾ ਕਰਨੀ ਆ। ਤੇ ਜਿੰਨੇ ਵੀ ਮੁੰਡੇ ਆ, ਉਹ ਸਾਰੇ ਸੇਵਾ ਕਰਨ ਦੀ ਤਿਆਰੀ ਵਿੱਚ ਆ, ਤੇ ਜਿੰਨੇ ਜਣੇ ਵੀ ਆ। ਤੇ ਆਹ ਇੱਧਰ ਦੇਖੋ, ਤਿਆਰ ਬਰ ਤਿਆਰ ਵੀਰ। ਤੇ ਆਹ ਦੇਖ ਲਓ ਸਾਰੇ ਜਣੇ, ਜਿੱਥੇ ਜਿੱਥੇ ਵੀ ਤੁਸੀਂ ਦੇਖੋਗੇ ਆਹ ਨੌਜਵਾਨ ਹੁਣ ਸਾਰੇ ਇਹਨਾਂ ਨੇ ਜਦੋਂ ਚੁਪਹਿਰਾ ਸਾਹਿਬ ਵਾਲੀ ਸੰਗਤ ਜਿਹੜੀ ਘਰਾਂ ਜਦੋਂ ਮਤਲਬ ਚੱਲ ਗਈ ਆਪਣੇ ਰੂਮਾਂ ਤੱਕ, ਇਹਨਾਂ ਨੇ ਮੁੜ ਕੇ ਨੌਜਵਾਨਾਂ ਨੇ ਸਾਰੀ ਸਫਾਈ ਕਰਨੀ ਆ। ਇੱਧਰ ਤੁਹਾਨੂੰ ਨਾਲ ਨਾਲ ਦਿਖਾਲਦੇ ਵੀ ਆ। ਮੈਂ ਕਿਹਾ ਇੱਕ ਵਾਰੀ ਫੇਰ ਦਿਖਾਲ ਦਈਏ ਇਹਨਾਂ ਨੌਜਵਾਨਾਂ ਦਾ ਜਿਹੜਾ ਉਤਸ਼ਾਹ। ਵੀਰ ਜੀ, ਇਹ ਸੇਵਾ ਕਰਨ ਲਈ ਬੈਠੇ ਆ ਜੀ? ਇੱਕ ਰਾਤ ਨੂੰ ਕਾਹਦੀ ਸੇਵਾ ਕਰਦੇ ਹੁੰਦੇ?
ਝਾੜੂ ਦੀ।
ਝਾੜੂ ਦੀ ਹੈ ਨਾ। ਜਦੋਂ ਸੰਗਤ ਚੁਪਹਿਰਾ ਸਾਹਿਬ ਵਾਲੀ ਚੱਲ ਜਾਣੀ, ਫੇਰ ਕਰਨੀ ਹੈ?
ਹਾਂਜੀ, ਇੱਕ ਵਾਰੀ ਹੁੰਦਾ ਹੋ ਗਈ ਆ। ਇੱਕ ਵਾਰੀ ਹੁਣ ਘਰ ਹੋ ਗਈ ਆ।
ਅੱਛਾ ਜੀ।
ਫੇਰ ਹੋਈ ਆ।
ਕਿਹੜਾ ਪਿੰਡ ਕਿਹੜਾ ਆਪਣਾ?
ਗੁਰਦਾਸਪੁਰ।
ਠੀਕ, ਗੁਰਦਾਸਪੁਰ। ਸਾਰੇ ਗੁਰਦਾਸਪੁਰ ਤੋਂ?
ਹਾਂਜੀ।
ਇਹ ਵੀਰ ਨੂੰ ਦੇਖੋ, ਇੱਥੇ ਆ। ਤੇ ਤੁਹਾਨੂੰ ਹੋਰ ਕੀ ਦਿਖਾ ਲਈਏ, ਹੋਰ ਕੀ ਦਿਖਾ ਲਈਏ? ਹਾਂ, ਇੱਧਰ ਵੀ ਅੱਗੇ ਵੀ ਕੋਈ ਲੰਗਰ ਲੱਗਾ ਲੱਗਦਾ, ਕਿਉਂਕਿ ਸੰਗਤ ਦੀ ਤਾਂ ਸਮਰੱਥਾ ਅਨੁਸਾਰ ਹੈ ਨਾ, ਹਰੇਕ ਨੂੰ ਹੁੰਦਾ ਵੀ ਥੋੜ੍ਹਾ ਥੋੜ੍ਹਾ ਕੁਛ ਨਾ ਕੁਛ ਬਣਾ ਕੇ ਲੈ ਆਉਂਦੀ ਆ ਤੇ ਉਹ ਜਦੋਂ ਸੰਗਤਾਂ ਬਹਿ ਕੇ ਆ ਦੇਖੋ ਛਕਦੀਆਂ ਆ। ਸ਼ਨੀਵਾਰ ਨੂੰ ਵੀ ਜਿੱਦਾਂ ਜਿਹੜੀ ਦੂਰ ਦੀ ਸੰਗਤ ਆ ਨਾ, ਉਹ ਵੀ ਜਿੱਦਾਂ ਮਤਲਬ ਆਉਣ ਲੱਗ ਪਈ ਆ ਜਿੱਦਾਂ, ਕਿਉਂਕਿ ਅੱਗੇ ਉਹਨਾਂ ਨੂੰ ਐਤਵਾਰ ਨੂੰ ਜਿੱਦਾਂ ਟਾਈਮ ਬਹੁਤ ਲੱਗ ਜਾਂਦਾ ਹੁੰਦਾ ਸੀ, ਰਾਤ ਨੂੰ ਟਾਈਮ ਨਾਲ ਪਹੁੰਚ ਨਹੀਂ ਹੁੰਦਾ ਸੀ। ਤੇ ਜਿਹੜੀ ਦੂਰ ਵਾਲੀ ਸੰਗਤ ਆ ਉਹ ਹੁਣ ਸ਼ਨੀਵਾਰ ਨੂੰ ਆਣ ਕੇ ਚੁਪਹਿਰਾ ਸਾਹਿਬ ਕਰ ਲੈਂਦੀ ਹੈ। ਇਹ ਇਸ ਵੇਲੇ ਆਹ ਦੇਖ ਲਓ ਜੀ, ਇੱਧਰ ਵੀ ਕੋਈ ਵੀਰ ਲੈ ਕੇ ਆਇਆ ਲੰਗਰ, ਦੇਖਦੇ ਆ ਕਾਹਦਾ। ਇੱਧਰ ਵੀ ਮੈਗੀ ਲੱਗਦੀ ਹੈ, ਇਹ ਵੀ ਮੈਗੀ ਲੈ ਕੇ ਆਏ ਵੀਰ ਹੁਣ। ਜਿੱਦਾਂ ਆਪਣੇ ਹਿਸਾਬ ਨਾਲ ਜਿੱਦਾਂ ਵੀ ਹਨਾ ਉਹਨਾਂ ਨੂੰ ਬਣਾ ਕੇ ਤੇ ਸੰਗਤ ਨੇ ਹੁਣ ਜਿੱਦਾਂ ਜਾਣਾ ਆ, ਕਿਉਂਕਿ ਕਈਆਂ ਨੇ ਪ੍ਰਸ਼ਾਦਾ ਚੁਪਹਿਰਾ ਸਾਹਿਬ ਤੋਂ ਪਹਿਲਾਂ ਛਕਿਆ ਹੁੰਦਾ, ਫਿਰ ਵੀ ਬਾਅਦ ਚੋਂ ਭੁੱਖ ਲੱਗ ਜਾਂਦੀ ਹੈ ਨਾ, ਉਹਦੇ ਲਈ ਜਿੱਦਾਂ ਥੋੜ੍ਹਾ ਥੋੜ੍ਹਾ ਹਲਕਾ ਜਿਹਾ ਛਕ ਕੇ ਤੇ ਫਿਰ ਸੌਂ ਜੂਗੇ ਨਾ। ਦੇਖੋ ਇੱਦਾਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਤੇ ਆ ਵੀਰ ਹੁਣਾਂ ਨੇ ਪਰਨੇ ਫੜ ਲਿਆ ਤੇ ਉਹ ਜਿੱਦਾਂ ਬਣਾ ਰਹੇ ਆ ਜਗ੍ਹਾ ਨਾ। ਇੱਧਰ ਇਹ ਵੀ ਦੇਖ ਲਓ ਹੁਣੇ ਆ ਗਏ ਆ, ਸਵੇਰ ਨੂੰ ਜਗ੍ਹਾ ਨਹੀਂ ਮਿਲਣੀ ਕਹਿੰਦਾ, ਹੁਣੇ ਆਣ ਕੇ ਵਿਚਾਰਿਆਂ ਨੇ ਇਹਨਾਂ ਨੇ ਵੀ ਆਪਣੀ ਮੱਲ ਲਈ ਆ। ਤੇ ਆਹ ਦੇਖੋ ਹੁਣ ਸੰਗਤ ਜਿਹੜੀ ਹੈ ਚੁਪਹਿਰਾ ਸਾਹਿਬ ਕਰਕੇ ਘਰ ਨੂੰ ਜਾ ਰਹੀ ਆ, ਉਹ ਤੁਹਾਨੂੰ ਦਿਖਾਲਦੇ ਸਾਰੇ। ਤੇ ਆਹ ਦੇਖੋ ਇੱਧਰ ਉਹ ਵੀਰ ਆਪਣੇ ਇੱਧਰ ਜਿਹੜੇ ਸੇਵਾਦਾਰ ਜਿਹਨਾਂ ਨੇ ਸੇਵਾ ਕਰਨੀ ਆ ਉਹ। ਤੇ ਆਹ ਦੇਖੋ ਰਾਤ ਨੂੰ ਵੀ ਦੇਖੋ ਕਿੰਨਾ ਰਸ਼ ਆ। ਹੁਣ 1 ਵੱਜ ਕੇ ਤੇ 20 ਕੁ ਮਿੰਟ ਦਾ ਟਾਈਮ ਹੋ ਗਿਆ ਤੇ ਹਜੇ ਸੰਗਤ ਆਈ ਜਾਂਦੀ ਹੈ, ਕਿਉਂਕਿ ਕਈ ਸੰਗਤ ਜਦੋਂ ਚੁਪਹਿਰਾ ਸਾਹਿਬ ਕਰਨ ਤੋਂ ਬਾਅਦ ਪ੍ਰਸ਼ਾਦਾ ਪਾਣੀ ਛਕਣ ਚੱਲ ਜਾਂਦੀ ਹੈ ਨਾ। ਇਹ ਹੁਣ ਸੰਗਤ ਸਾਰੀ ਜਾਂ ਦਰਬਾਰ ਸਾਹਿਬ ਮੰਜੀ ਸਾਹਿਬ ਜਾਊਗੀ ਜਾਂ ਫਿਰ ਜਿੱਥੇ ਜਿੱਥੇ ਵੀ ਇਹਨਾਂ ਦਾ ਪ੍ਰਬੰਧ ਹੋਊਗਾ ਨਾ। ਕਈ ਸੰਗਤ ਇੱਦਾਂ ਦਰਬਾਰ ਸਾਹਿਬ ਮੱਥਾ ਟੇਕ ਕੇ ਸਵੇਰ ਨੂੰ ਜਦੋਂ ਮਹਾਰਾਜ ਦੇ ਦਰਸ਼ਨ ਹੁੰਦੇ ਆ, ਉਦੋਂ ਬਾਅਦ ਚ ਫੇਰ ਘਰਾਂ ਨੂੰ ਚੱਲ ਜਾਂਦੀ ਹੈ ਨਾ। ਤੇ ਇਹ ਇਸ ਵੇਲੇ ਤੁਹਾਨੂੰ ਆਹ ਦਿਖਾ ਲਿਆ ਜੀ ਦ੍ਰਿਸ਼, ਦੇਖ ਲਓ ਜੀ, ਇਹ ਰਾਤ ਦੇ ਸਮੇਂ ਦਾ ਦ੍ਰਿਸ਼ ਹੈ ਜੀ। ਥੋੜ੍ਹਾ ਅੱਗੇ ਨੂੰ ਜਾ ਕੇ ਦਿਖਾਲਦਾ ਤੁਹਾਨੂੰ, ਵੇਟ ਕਰੋ। ਇੱਧਰੋਂ ਜਿਹੜੀ ਸੰਗਤ ਆ ਸਾਰੀ ਆ ਰਹੀ ਹੈ ਨਾ ਚੁਪਹਿਰਾ ਸਾਹਿਬ ਕਰਕੇ, ਜਿਹੜਾ ਤੇ ਇੱਧਰ ਨੂੰ ਚੱਲ ਗਿਆ ਉਹ ਸਮਝਿਓ ਵੀ ਦਰਬਾਰ ਸਾਹਿਬ ਨੂੰ ਚੱਲੇ ਆ ਚੱਲ ਕੇ। ਉਹ ਦੇਖੋ ਕਿੱਥੇ ਦਾ ਮੈਂ ਤੁਹਾਨੂੰ ਦਿਖਾਲ ਦਿੰਦਾ, ਤੁਹਾਨੂੰ ਸ਼ਾਇਦ ਨਜ਼ਰ ਆਈ ਜਾਵੇ। ਇਹ ਤਾਂ ਗਲੀਆਂ ਵਿੱਚ ਦੀ ਇੱਦਾਂ ਮਤਲਬ ਦਰਬਾਰ ਸਾਹਿਬ ਨੂੰ ਜਾਂਦੇ ਆ। ਜਿਹੜੀ ਸੰਗਤ ਉੱਧਰ ਨੂੰ ਮੁੜੀ ਗਈ, ਇਹ ਸਾਰੀ ਦਰਬਾਰ ਸਾਹਿਬ ਨੂੰ ਚੱਲੀ ਆ ਜਿਹਨਾਂ ਨੇ ਚੁਪਹਿਰਾ ਸਾਹਿਬ ਕਰ ਲਿਆ। ਉਹ ਹੁਣ ਉੱਥੇ ਮੰਜੀ ਸਾਹਿਬ ਜਾ ਕੇ ਜਿੱਦਾਂ ਆਰਾਮ ਕਰ ਲੈਂਦੇ, ਕਈ ਪਰਿਕਰਮਾ ਵਿੱਚ ਪੈ ਜਾਂਦੇ ਆ। ਇੱਥੇ ਫਿਰ ਜਿੱਦਾਂ ਮਤਲਬ ਸਮਰੱਥਾ ਅਨੁਸਾਰ ਜਿੱਦਾਂ ਫੁੱਲ ਹੋ ਜਾਂਦੇ ਆ ਰੂਮ, ਤੇ ਤਾਂ ਕਰਕੇ ਆ ਦੇਖੋ ਹੁਣ ਇਹ ਉਹ ਦੇਖੋ ਬੀਬੀਆਂ ਚੁਪਹਿਰਾ ਕਰਕੇ ਆਈਆਂ, ਉਧਰ ਮੁੜ ਗਈਆਂ, ਮਤਲਬ ਇਹਨਾਂ ਨੇ ਦਰਬਾਰ ਸਾਹਿਬ ਜਾਣਾ ਹੁਣ।
ਇਦਾਂ ਹੀ ਆਹ ਜਿਹੜੀ ਸੰਗਤ ਇੱਧਰ ਆ, ਮਤਲਬ ਇਹਨਾਂ ਨੇ ਇੱਥੇ ਲਾਗੇ ਚਾਗੇ ਕਿਤੇ ਹੋਰ ਪ੍ਰਬੰਧ ਕੀਤਾ ਜਾਂ ਕਈਆਂ ਨੇ ਆਟੋ ਵਿੱਚ ਚੱਲ ਜਾਣਾ ਹਨਾ। ਇੱਥੋਂ ਹੀ ਤਾਂ ਮਤਲਬ ਲੱਗ ਜਾਂਦੇ ਆ 10 ਕੁ ਮਿੰਟ ਲੱਗ ਜਾਂਦੇ ਆ ਤੁਰ ਕੇ ਜਾਣ ਨੂੰ, ਇੰਨੀ ਕੁ ਬਾਟ ਹੈਗੀ ਆ। ਸੰਗਤ ਦੇਖ ਲਓ ਜੀ ਤੁਸੀਂ ਇਸ ਵੇਲੇ ਕਿੱਥੇ ਕੁ ਤਾਈਂ ਨਿਗਾਹ ਮਾਰ ਲਓ, ਇਹ ਸੰਗਤ ਜਿਹੜੀ ਹੈ ਚੁਪਹਿਰਾ ਸਾਹਿਬ ਕਰਕੇ ਆਈ ਹੈ ਰਾਤ ਦਾ ਚੁਪਹਿਰਾ ਸਾਹਿਬ। ਤੇ ਦਿਨੇ ਜਿਹੜਾ ਇੱਥੇ ਤਾਈਂ ਲਾਈਨਾਂ ਲੱਗੀਆਂ ਹੁੰਦੀਆਂ, ਇੱਥੇ ਤਾਈਂ ਸਾਰੇ ਆਹ ਭਰਿਆ ਹੁੰਦਾ ਜੀ। ਉਹ ਇਦੂ ਵੀ ਗਾਂਹ ਤੱਕ ਆ ਦੇਖ ਲਓ ਗੁਰੂ ਘਰ ਆ, ਤੇ ਇਦੂ ਵੀ ਗਾਂਹ ਤੱਕ ਇੱਦਾਂ ਮੂਹਰੇ ਰਸ਼ ਪਿਆ ਹੁੰਦਾ ਹੈ ਨਾ, ਤੇ ਉਹ ਤੁਹਾਨੂੰ ਦਿਖਾਲਦੇ ਆ ਨਾਲ ਨਾਲ। ਤੇ ਚਲੋ ਠੀਕ ਹੈ ਜੀ, ਅਸੀਂ ਵੀ ਹੁਣ ਚੱਲੀਏ, ਆਰਾਮ ਕਰੀਏ, ਸਵੇਰ ਨੂੰ ਫੇਰ ਉੱਠਣਾ। ਤੇ ਵੀਡੀਓ ਤਾਂ ਸਵੇਰ ਨੂੰ ਹੀ ਪੈਣੀ ਆ, ਪਰ ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਈਏ ਜੀ। ਆਹ ਦੇਖੋ, ਆਹ ਇੱਧਰ ਆਹ ਸੰਗਤ ਸਾਰੀ ਚੁਪਹਿਰਾ ਸਾਹਿਬ ਕਰਕੇ ਆਈ ਆ। ਤੇ ਆਹ ਦੇਖੋ, ਜਿੱਥੇ ਤਾਈਂ ਵੀ ਨਿਗਾਹ ਮਾਰੂਗੇ ਉੱਥੇ ਤਾਈਂ ਉਹ ਦੇਖੋ।